Radio Punjab Today ਦੇ ਫੇਸਬੁੱਕ ਪੇਜ ਅਤੇ YouTube channel ਦੇ ਉੱਤੇ ਤੁਹਾਡਾ ਸਵਾਗਤ ਹੈ ਤੇ ਅਸੀਂ ਇਸ ਵਕਤ ਪਿੰਡ ਸਿੰਘੇ ਵਾਲਾ, ਤਹਿਸੀਲ ਲੰਬੀ, ਜ਼ਿਲ੍ਹਾ ਮੁਕਤਸਰ ਸਾਹਿਬ ਦੇ ਵਿਖੇ ਵਿੱਚ ਹੈ। ਇੱਥੇ ਕੱਲ ਬੀਤੀ ਰਾਤ ਇੱਕ ਘਟਨਾ ਵਾਪਰਦੀ ਹੈ। ਇਸ ਘਟਨਾ ਦੇ ਵਿੱਚ ਕੀ ਹੁੰਦਾ ਹੈ ਕਿ ਇਹ ਪਟਾਕਾ ਫੈਕਟਰੀ ਹੈ, ਇਸ ਦੇ ਵਿੱਚ ਧਮਾਕਾ ਹੁੰਦਾ ਹੈ। ਧਮਾਕੇ ਦਾ ਪਹਿਲਾਂ ਤੁਹਾਨੂੰ ਅਸੀਂ ਮਲਬਾ ਦਿਖਾ ਦਈਏ ਕਿ ਆਹ ਮਲਬਾ ਜਿਹੜਾ ਹੈ, ਤੁਸੀਂ ਦੇਖ ਸਕਦੇ ਹੋ ਕਿ ਕਈ ਸੌ ਫੁੱਟ ਦੂਰ ਤੱਕ ਜਿਹੜੀਆਂ ਇੱਟਾਂ, ਟੀਨਾਂ ਤੇ ਆਹ ਚੀਜ਼ਾਂ ਤੁਸੀਂ ਦੇਖ ਸਕਦੇ ਹੋ। ਬਾਅਦ ਦੇ ਵਿੱਚ ਤੁਹਾਨੂੰ ਅਸੀਂ ਬਿਲਡਿੰਗ ਜਿਹੜੀ ਹੈਗੀ ਆ ਉਸ ਤੇ ਦਿਖਾਵਾਂਗੇ ਤੁਹਾਨੂੰ। ਤੁਸੀਂ ਇਸ ਧਮਾਕੇ ਦੀ ਜਿਹੜੀ ਵੈਲੋਸਿਟੀ ਹੈ, ਤੁਸੀਂ ਉਸ ਦਾ ਅੰਦਾਜ਼ਾ ਲਾਓ ਕਿ ਇੱਟਾਂ ਕਿੰਨੀ ਦੂਰ ਤੱਕ ਨੇ ਫੈਲੀਆਂ ਹੋਈਆਂ। ਇਹ ਦੇਖ ਸਕਦੇ ਹੋ, ਤਕਰੀਬਨ ਤਕਰੀਬਨ ਕੋਈ 2-2.5 ਕਿੱਲਿਆਂ ਦੇ ਵਿੱਚ ਜਿਹੜਾ ਇਸ ਫੈਕਟਰੀ ਦਾ ਮਲਬਾ ਫੈਲ ਗਿਆ। ਕੁੱਲ ਜਿਹੜੀ ਹੈ ਕੈਜੂਅਲਟੀਜ਼ ਦੀ ਗਿਣਤੀ ਹਜੇ ਤੱਕ 4 ਜਿਹੜੀ ਦੱਸੀ ਜਾ ਰਹੀ ਹੈ। ਫੋਰੈਂਸਿਕ ਸਾਇੰਸ ਦੇ ਜਿਹੜੇ ਨੇ ਅਧਿਕਾਰੀ ਪੰਜਾਬ ਪੁਲਿਸ ਦੇ ਇੱਥੇ ਪਹੁੰਚ ਚੁੱਕੇ ਆ। ਸੋ ਤੁਹਾਨੂੰ ਦਿਖਾ ਦਈਏ ਇੱਕ ਵਾਰੀ ਫਿਰ, ਆਜੋ, ਮੌਕੇ ਦੀਆਂ ਕੁਝ ਤਸਵੀਰਾਂ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿੱਡੇ ਮੋਟੇ ਲੈਂਟਰ ਨੇ ਜਿਹੜੇ ਉਹ ਬਿਲਕੁਲ ਤਹਿਸ ਨਹਿਸ ਹੋ ਗਏ ਨੇ। ਇਸ ਧਮਾਕਾ ਜਿਹੜਾ ਹੈ, ਤੁਸੀਂ ਪਹਿਲਾਂ ਵੀ ਕਈ ਵਾਰੀ ਫੈਕਟਰੀਆਂ ਦੇ ਵਿੱਚ ਦੇਖਿਆ ਹੈ ਕਿ ਇੱਥੋਂ ਅੰਦਾਜ਼ਾ ਲਾਓ ਕਿ ਇਸ ਧਮਾਕੇ ਦੀ ਜਿਹੜੀ ਵੈਲੋਸਿਟੀ ਆ, ਆਹ ਜਗ੍ਹਾ ਤੋਂ ਤੁਹਾਨੂੰ ਦੇਖੋ ਜਿਹੜਾ ਤਹਿਸ ਨਹਿਸ ਹੋਇਆ, ਇੱਕ ਵੱਖਰੀ ਗੱਲ ਹੈ ਕਿ ਇੱਕ 6-7 ਇੰਚ ਮੋਟੇ ਲੈਂਟਰ ਨੂੰ ਪਾੜ ਕੇ ਜਿਹੜਾ ਕਿ ਕੁਝ ਵਸਤੂ ਜਿਹੜੀ ਆ ਉਹ ਆਕਾਸ਼ ਵੱਲ ਗਈ ਹੈ। ਹੌਲੀ ਹੌਲੀ ਅਸੀਂ ਅੱਗੇ ਚੱਲਦੇ ਹਾਂ, ਤੁਹਾਨੂੰ ਇਸ ਫੈਕਟਰੀ ਦੇ ਵਿੱਚ ਜੋ ਨੁਕਸਾਨ ਹੋਇਆ ਹੈ, ਉਸ ਦੇ ਬਾਰੇ ਜਿਹੜਾ ਤੁਹਾਨੂੰ ਦਿਖਾਉਣੇ ਆ ਕਿ ਇਹ ਇੱਕ ਪਟਾਕਾ ਫੈਕਟਰੀ ਹੈ, ਇੱਥੇ ਪਟਾਕੇ ਬਣਦੇ ਸੀ। ਸੋ ਪਟਾਕਿਆਂ ਦੇ ਕੁਝ ਗੱਤੇ ਪਏ ਨੇ, ਕੈਮੀਕਲ ਦੀ ਬਦਬੂ ਜਿਹੜੀ ਆ ਹਜੇ ਵੀ ਆ ਰਹੀ ਹੈ ਤੇ ਮੌਕੇ ਤੇ ਜਾਂਚ ਅਧਿਕਾਰੀ ਵੀ ਲੱਗੇ ਹੋਏ ਨੇ, ਵੱਖ-ਵੱਖ ਜਿਹੜੇ ਆ ਸੈਂਪਲ ਡਰਾ ਕਰ ਰਹੇ ਨੇ, ਆਪਦੇ ਸਬੂਤ ਇਕੱਠੇ ਕਰ ਰਹੇ ਨੇ। ਇੱਥੇ ਦੇਖ ਸਕਦੇ ਹੋ ਕਿ ਇਹ ਪਟਾਕੇ ਜਿਹੜੇ ਨੇ, ਇੱਥੇ ਜਿਹੜੇ ਇਹਨਾਂ ਦੇ ਪੰਫਲੇਟ ਜਿਹੜੇ ਡੱਬੀਆਂ ਨੇ, ਉਹ ਤੁਹਾਨੂੰ ਦੇਖਣ ਨੂੰ ਮਿਲ ਜਾਣਗੀਆਂ। ਲੰਮਾ ਸ਼ੈੱਡ ਹੈ ਜੀ, ਦੇਖ ਲਓ ਕਿੰਨਾ, ਘੱਟੋ ਘੱਟ ਇਹ 100-150 ਫੁੱਟ ਲੰਮਾ ਜਿਹੜਾ ਅੱਧੇ ਕਿੱਲੇ ਦੀ ਲਾਮ ਹੋਏਗੀ। ਦੂਜੇ ਪਾਸੇ ਵੀ ਦੇਖੋ ਕਿ ਡਰਮ ਕਿੰਨੀ ਦੂਰ ਤੱਕ ਜਿਹੜੇ ਨੇ, ਇੱਧਰ ਦੇਖ ਸਕਦੇ ਹੋ ਕਿ ਗਏ ਨੇ। ਉਹ ਇੱਥੋਂ ਘੱਟੋ ਘੱਟ ਜਿਹੜਾ ਉਹ ਡਰਮ ਪਿਆ ਕੋਈ 200-250 ਫੁੱਟ ਦੇ ਉੱਤੇ, ਕਿੱਲਾ ਵਾਟ ਦੇ ਉੱਤੇ ਪਿਆ। ਸੋ ਇਸ ਦੇ ਵਿੱਚ ਕੈਜੂਅਲਟੀਜ਼ ਜਿਹੜੀਆਂ ਉਹਦੇ ਬਾਰੇ ਵੀ ਗੱਲਬਾਤ ਕਰਾਂਗੇ। ਬਾਕੀ ਹੌਲੀ ਹੌਲੀ ਜਿਹੜਾ ਆਲੇ ਦੁਆਲੇ ਨੁਕਸਾਨ ਹੋਇਆ ਤੁਹਾਨੂੰ ਉਹ ਪਹਿਲਾਂ ਦਿਖਾ ਦਈਏ। ਸੋ ਇਸ ਵੀਡੀਓ ਨੂੰ ਨਾਲ ਦੀ ਨਾਲ ਸ਼ੇਅਰ ਕਰੀ ਚੱਲੋ। ਇਹ ਮਜ਼ਦੂਰਾਂ ਦੇ ਜਿਹੜੇ ਸਮਾਨ ਨੇ ਉੱਪਰ, ਇੱਥੇ ਉਹਨਾਂ ਦੀ ਰਿਹਾਇਸ਼ ਸੀਗੀ, ਜੋ ਵੀ ਸੀਗਾ ਉਹ ਇੱਥੋਂ ਦੇਖਣ ਨੂੰ ਮਿਲ ਰਿਹਾ।
ਸਤਿ ਸ਼੍ਰੀ ਅਕਾਲ ਜੀ। ਸੋ ਇਹ ਸਥਿਤੀ ਜਿਹੜੀ ਆ, ਇੱਕ ਐਕਸੀਡੈਂਟ ਜਿਹੜਾ ਹੋਇਆ, ਇਹ ਕਿਸ ਕਾਰਨ ਹੋਇਆ, ਕਿਵੇਂ ਹੋਇਆ, ਕਿਸ ਦੀ ਲਾਪਰਵਾਹੀ ਸੀ ਜਾਂ ਕੁਝ ਆਮ ਤੌਰ ਦੇ ਉੱਤੇ ਦੇਖਣ ਨੂੰ ਜਿਹੜਾ ਮਿਲਦਾ ਹੈ ਤੇ ਵੀ ਇਹ ਜਿਹੜਾ ਹੈ, ਅੰਦਰ ਲਾਪਰਵਾਹੀ ਹੀ ਇੱਕ ਬਹੁਤ ਵੱਡੀ ਗੱਲ ਹੁੰਦੀ ਹੈ ਕਿ ਜਦੋਂ ਇੱਕ ਵਿਸਫੋਟਕ ਐਡੇ ਵੱਡੇ ਕੁਆਂਟੀਟੀ ਦੇ ਵਿੱਚ ਸਟੋਰ ਹੁੰਦਾ ਤਾਂ ਉਹਨੂੰ ਕਿਵੇਂ ਕਿਵੇਂ ਰੱਖਣਾ, ਇੰਟਰਮਿਕਸਿੰਗ ਆ ਜਿਹੜੀ ਉਹ ਹੋ ਜਾਂਦੀ ਹੈ, ਉਹਦੇ ਨਾਲ ਜਿਹੜਾ ਕੀ ਕਹਿੰਦੇ ਆ ਇਹ ਘਟਨਾ ਵਾਪਰ ਜਾਂਦੀ ਹੈ। ਕਿਉਂਕਿ ਜਦੋਂ ਕੋਈ ਵੀ ਪਟਾਸ਼ ਤੇ ਜਦੋਂ ਇਹ ਚੀਜ਼ਾਂ, ਕਈ ਵਾਰੀ ਅਸੀਂ ਦੇਖਿਆ ਕਿ ਪਿੰਡਾਂ ਦੇ ਵਿੱਚ ਵੀ ਪਟਾਸ਼ ਰਲਾਉਂਦੇ ਆ, ਧਮਾਕੇ ਹੋ ਜਾਂਦੇ ਨੇ, ਪਰ ਉਹ ਛੋਟੇ ਹੁੰਦੇ ਆ। ਤੇ ਅੰਦਰ ਤੁਹਾਨੂੰ ਦਿਖਾਉਣੇ ਆ ਜੋ ਕਿ ਜਿਹੜਾ ਸਮਾਨ ਹੈ ਉਹ ਵੀ ਤੁਸੀਂ ਦੇਖ ਸਕਦੇ ਹੋ। ਇਹ ਪਟਾਕਾ ਫਿਲਿੰਗ ਦੀ ਜਿਹੜੀ ਹੈਗੀ ਆ, ਇੱਥੋਂ ਕਿਵੇਂ ਇਹ ਚੱਲਿਆ, ਕਿਉਂਕਿ ਇੱਥੇ ਕੋਈ ਬਹੁਤਾ ਐਡਾ ਨੁਕਸਾਨ ਨਹੀਂ ਹੈ। ਨੁਕਸਾਨ ਜਿਹੜਾ ਨਜ਼ਰ ਆਉਂਦਾ ਇਹ ਸੱਜੇ ਹੱਥ ਜਿਹੜੀ ਉੱਥੇ ਕਿਤੇ ਸਟੋਰੇਜ ਸੀਗੀ ਜਿਹੜੀ ਹੈ, ਉੱਥੋਂ ਨਜ਼ਰ ਆਉਂਦਾ। ਜਿਵੇਂ ਕਿ ਦੱਸਿਆ ਜਾ ਰਿਹਾ ਕਿ ਇਹ ਤਰਸੇਮ ਸਿੰਘ ਦੀ ਢਾਣੀ ਸੀ ਤੇ ਇਸ ਪਿੰਡ ਦੇ ਹੀ ਕੁਝ ਲੋਕ ਜਿਹੜੇ ਹੈ ਇਹ ਫੈਕਟਰੀ, ਪਟਾਕਾ ਫੈਕਟਰੀ ਚਲਾਉਂਦੇ ਸੀ। ਕਿ ਜਿਵੇਂ ਆਪਾਂ ਦੇਖ ਸਕਦੇ ਹਾਂ ਖੇਤਾਂ ਦੇ ਵਿੱਚ ਇਹ ਫੈਕਟਰੀ ਹੈ, ਕੋਈ ਇੱਥੇ ਬਹੁਤੀ ਤੁਹਾਨੂੰ ਉਹ ਨਜ਼ਰ ਨਹੀਂ ਆਏਗੀ ਕਿ ਇੰਡਸਟਰੀਅਲ ਏਰੀਆ। ਇਹ ਵੀ ਪਤਾ ਚੱਲਿਆ ਕਿ ਇਸ ਫੈਕਟਰੀ ਦਾ ਜਿਹੜਾ ਲਾਇਸੈਂਸ ਨਹੀਂ ਸੀਗਾ, ਵਿਸਫੋਟਕ ਦਾ ਇੱਕ ਲਾਇਸੈਂਸ ਹੁੰਦਾ, ਉਹ ਲਾਇਸੈਂਸ ਨਹੀਂ ਸੀਗਾ। ਸੋ ਇਹ ਰੂਰਲ ਇੰਪਲੋਇਮੈਂਟ, ਇੱਥੇ ਇੱਕ ਚੀਜ਼ ਦੇਖਿਆ, Rural Employment Guarantee Act ਉਹ ਸਾਹਮਣੇ ਨਜ਼ਰ ਆਉਂਦਾ ਹੈ ਤੇ ਇਹਦੇ ਵਿੱਚ ਲਿਖਿਆ ਪਸ਼ੂ ਸ਼ੈੱਡ ਦੀ ਉਸਾਰੀ। ਵੇਖਣ ਵਾਲੀ ਗੱਲ ਕੀ ਆ ਕਿ ਇਹ ਪਸ਼ੂ ਸ਼ੈੱਡ ਦੀ ਉਸਾਰੀ ਦੇ ਅਧੀਨ ਤੁਸੀਂ ਦੇਖ ਸਕਦੇ ਹੋ ਇੱਥੇ ਇਹ ਕੰਮ ਕੀਤਾ ਜਾ ਰਿਹਾ ਸੀ। 97,000 ਦਾ ਪ੍ਰੋਜੈਕਟ ਸੀ ਤੇ ਇਸ ਦੇ ਉੱਤੇ ਸਬਸਿਡੀ ਲਈ ਗਈ ਹੈ ਕਿਉਂਕਿ ਪਸ਼ੂ ਸ਼ੈੱਡ ਖੇਤਾਂ ਦੇ ਵਿੱਚ ਅਲਾਉ ਕੀਤੇ ਜਾਂਦੇ ਨੇ। ਹੁਣ ਇਸ ਪਸ਼ੂ ਸ਼ੈੱਡ ਦੀ ਆੜ ਦੇ ਵਿੱਚ ਇਹ ਇੱਕ ਗੈਰ ਕਾਨੂੰਨੀ ਜਿਹੜੀ ਹੈ ਪਟਾਕਾ ਫੈਕਟਰੀ ਚੱਲ ਰਹੀ ਸੀ। ਇੱਥੇ ਐਸਡੀਐਮ ਸਾਹਿਬ ਆਏ, ਐਸਡੀਐਮ ਸਾਹਿਬ ਕੀ ਕਹਿੰਦੇ ਨੇ, ਆਓ ਤੁਹਾਨੂੰ ਉਹ ਵੀ ਸੁਣਾਉਣੇ ਆ, ਫਿਰ ਅੱਗੇ ਗੱਲਬਾਤ ਕਰਾਂਗੇ।
ਦੀ ਫੈਕਟਰੀ ਦੇ ਵਿੱਚ ਬਲਾਸਟ ਆਇਆ, ਹੁਣ ਤੱਕ ਜਿਹੜੀਆਂ ਕਿੰਨੀਆਂ ਮੌਤਾਂ ਹੋ ਚੁੱਕੀਆਂ, ਕਿੰਨੇ ਲੋਕ ਜ਼ਖਮੀ ਸੀਗੇ ਤੇ?
ਅੱਜ ਸਵੇਰੇ ਤੜਕੇ ਡਿਸਟ੍ਰਿਕਟ ਪੁਲਿਸ ਨੂੰ ਫਸਟ ਇਨਫੋਰਮੇਸ਼ਨ ਮਿਲੀ ਸੀਗੀ ਕਿ ਲੇਟ ਨਾਈਟ ਜੋ ਹੈਗਾ ਇੱਕ ਪਿੰਡ ਸਿੰਘੇ ਵਾਲਾ, ਜੋ ਕਿਲਿਆਂਵਾਲੀ ਥਾਣੇ ਦੇ ਉਸ ਏਰੀਏ ਤੇ ਹੈਗਾ, ਇੱਥੇ ਕੋਈ ਪਿੰਡ ਤੇ ਫੈਕਟਰੀ ਪਟਾਕਿਆਂ ਦੀ ਜੋ ਸੀਗੀ ਯੂਨਿਟ ਜੋ ਹੈ ਉਹ ਇੱਕ ਉਸ ਤੇ ਇਨਫੋਰਮੇਸ਼ਨ ਮਿਲੀ ਸੀ। ਉਸ ਤੇ ਮੌਕੇ ਤੇ ਵਿਜ਼ਿਟ ਕੀਤਾ ਗਿਆ ਤਾਂ ਇਨੀਸ਼ੀਅਲ ਵੈਰੀਫਿਕੇਸ਼ਨ ਤੇ ਗੱਲ ਸਾਹਮਣੇ ਆਈ ਕਿ ਇੱਥੇ ਕੋਈ ਸ਼ਾਮ ਨੂੰ ਜੋ ਪਟਾਕੇ ਯੂਨਿਟ ਤੇ ਦੋ ਇੱਕ ਸੈਟਅਪ ਕੀਤੇ ਹੋਏ ਸੀ, ਇੱਕ ਥਾਂ ਤੇ ਯੂਨਿਟ ਤੇ ਪਟਾਕੇ ਬਣਾਏ ਜਾ ਰਹੇ ਸੀਗੇ, ਦੂਸਰੇ ਤੇ ਪੈਕੇਜਿੰਗ ਯੂਨਿਟ ਸੀ। ਤੋ ਉੱਥੇ ਮੌਕੇ ਤੇ ਪਹੁੰਚ ਕੇ ਜੋ ਗੱਲ ਅੱਜ ਅਰਲੀ ਮਾਰਨਿੰਗ ਪਤਾ ਚੱਲੀ ਕਿ ਰਾਤ ਨੂੰ ਜੋ ਫਾਇਰ ਕ੍ਰੈਕਰ ਜੋ ਮਟੀਰੀਅਲ ਸੀ, ਉੱਥੇ ਅੱਗ ਲੱਗੀ, ਉੱਥੇ ਫਿਰ ਧਮਾਕਾ ਜਿਹੜਾ ਛੋਟਾ ਹੋਇਆ, ਉੱਥੇ ਫਿਰ ਇਹ ਬਿਲਡਿੰਗ ਦੇ ਜੋ ਹੈ ਉਹ ਕੋਲੈਪਸ ਕਰਕੇ ਇੱਥੇ ਕੈਜੁਅਲਟੀ ਹੋਈ ਹੈਗੀ ਹੈ। ਤੋ ਜੋ ਇਨੀਸ਼ੀਅਲ ਵੈਰੀਫਿਕੇਸ਼ਨ ਤੇ ਗੱਲ ਸਾਹਮਣੇ ਆਈ ਹੈ, ਜੋ ਲੇਬਰ ਇੱਥੇ ਕੰਮ ਕਰਦੀ ਸੀ, ਕੁਝ ਪੈਕੇਜਿੰਗ ਯੂਨਿਟ ਦੇ ਕਰਕੇ ਕੋਈ ਲੇਬਰ ਸੋ ਰਹੀ ਸੀਗੀ, ਕੁਝ ਲੇਬਰ ਕੁਝ ਰਾਤ ਨੂੰ ਕੰਮ ਵੀ ਕਰ ਰਹੀ ਸੀਗੀ। ਤੋ ਇੱਥੇ ਇਨੀਸ਼ੀਅਲ ਵੈਰੀਫਿਕੇਸ਼ਨ ਤੇ ਚਾਰ ਲੋਸ ਆਫ ਲਾਈਫ ਦੀ ਜੋ ਇਨੀਸ਼ੀਅਲ ਪ੍ਰੀਲਿਮਿਨਰੀ ਗੱਲ ਸਾਹਮਣੇ ਆਈ ਹੈ ਤੇ ਪੁਲਿਸ ਦੇ ਵੱਲੋਂ ਇਸ 'ਚ ਪ੍ਰੋਮਪਟਲੀ ਜੋ ਵੀ ਇੱਕ ਕਾਰਵਾਈ ਬਣਦੀ ਸੀ, ਉਸ ਤੇ ਕੀਤੀ ਜਾ ਰਹੀ ਹੈ। ਰੈਸਕਿਊ ਜੋ ਕਰਕੇ ਜੋ ਇੰਜਰਡ ਸੀਗੇ, ਉਹਨਾਂ ਨੂੰ ਬਠਿੰਡਾ ਏਮਸ ਤੇ ਕੁਝ ਸਿਵਲ ਹਸਪੀਟਲ 'ਚ ਵੀ ਕਰਾਇਆ ਗਿਆ ਹੈਗਾ। ਤੋ ਅੱਗੇ ਫਰਦਰ ਜੋ ਵੀ ਕਾਰਵਾਈ ਪੁਲਿਸ ਦੇ ਵੱਲੋਂ ਬਣਦੀ ਹੈਗੀ, ਉਹ ਕੀਤੀ ਜਾਏਗੀ।
ਸਰ, ਇਹ ਫੈਕਟਰੀ ਲੀਗਲੀ ਸੀ ਜਾਂ ਅਨਲੀਗਲੀ ਸੀ? ਕਿਹਨਾਂ ਦੇ ਨਾਂ ਤੇ ਚੱਲ ਰਹੀ ਸੀ?
It's very premature to say ਕਿ ਉਹ ਚੀਜ਼ ਜੋ ਹੈ ਡੀਸੀ ਆਫਿਸ ਤੇ ਜਾਂ ਉਹ ਸਿਵਲ ਸਾਈਡ ਤੋਂ ਹੀ ਵੈਰੀਫਾਈ ਕਰਕੇ ਕਲੀਅਰ ਕੀਤੀ ਜਾ ਸਕਦੀ ਹੈ ਗੱਲ ਕਿ ਕੀ ਉਸਦਾ ਪੋਜੀਸ਼ਨ ਸੀ।
ਮਾਲਕ ਕੌਣ ਸੀ ਸਰ, ਇਹਦਾ ਕੋਈ ਪਤਾ ਲੱਗਾ?
ਇਹ ਹਲੇ ਇਨੀਸ਼ੀਅਲੀ ਜੋ ਹਾਲੇ ਜੋ ਇਨੀਸ਼ੀਅਲ ਵੈਰੀਫਿਕੇਸ਼ਨ ਲੱਗ ਰਹੀ ਹੈ ਕਿ ਜੋ ਫਾਇਰ ਕ੍ਰੈਕਰ ਮਟੀਰੀਅਲ ਹੈਗਾ, ਉਸ ਨੂੰ ਲੈ ਕੇ ਹੀ ਕੋਈ ਚੀਜ਼ ਇਨੀਸ਼ੀਏਟ ਹੋਈ ਹੈਗੀ, but it's a matter of investigation.
ਕਾਰਨਾਂ ਦਾ ਕੋਈ ਪਤਾ ਲੱਗਿਆ ਜੀ, ਕਾਰਨ ਬਲਾਸਟ ਹੋਣ ਦਾ?
ਜਿਵੇਂ ਕਿ ਜਿਵੇਂ ਕਿ ਮਜ਼ਦੂਰਾਂ ਨਾਲ ਤੁਸੀਂ
Police ਦੇ ਵੱਲੋਂ ਪੁਲਿਸ ਦੇ ਵੱਲੋਂ ਫੋਰੈਂਸਿਕ ਟੀਮ ਆ ਕੇ ਬਰੀਕੀ ਤੇ ਜੋ ਐਗਜ਼ਾਮਿਨ ਕਰੇਗੀ, ਉਸ ਤੇ ਬਾਅਦ ਹੀ ਅੱਗੇ ਕਾਰਵਾਈ ਹੋਵੇਗੀ।
ਮਜ਼ਦੂਰਾਂ ਨਾਲ ਗੱਲਬਾਤ ਕੀਤੀ ਹੋਣੀ ਸਰ, ਕਿੰਨੇ ਕੁ ਮਜ਼ਦੂਰ ਸੀਗੇ ਜਿਹੜੇ ਕਿ ਹਜੇ ਕਿੰਨੇ ਕੁ ਦਬੇ ਹੋਣ ਦੀ ਸੰਭਾਵਨਾ?
ਜੋ ਪ੍ਰੀਲਿਮਿਨਰੀ ਲੇਬਰ ਤੇ ਗੱਲ ਹੋਈ ਹੈਗੀ, ਜੋ ਲੇਬਰ ਜੋ ਸੀ ਰੀਸੈਂਟਲੀ ਹੀ ਇੱਥੇ ਆਈ ਸੀਗੀ, ਉਹ ਐਗਜ਼ੈਕਟਲੀ ਕਿਤਨੇ ਦਿਨ ਪਹਿਲਾਂ ਆਈ ਹੈ, ਉਹ ਕੱਲੇ ਕੱਲੇ ਲੇਬਰ ਤੇ ਪੁੱਛ ਕੇ ਹੀ ਪਤਾ ਲੱਗੂਗਾ, ਬਟ ਰੀਸੈਂਟਲੀ ਕੁਝ ਦਿਨ ਪਹਿਲਾਂ ਹੀ ਲੇਬਰ ਇੱਥੇ ਆਈ।
ਬਾਹਰ ਦੀ ਲੇਬਰ ਦੱਸੀ ਜਾ ਰਹੀ।
ਤੋ ਜੋ ਲੇਬਰ ਜੋ ਹੈ ਬਾਹਰ ਦੀ ਹੀ ਹੈਗੀ ਹੈ, ਤੋ ਉਸ ਤੇ ਵੈਰੀਫਿਕੇਸ਼ਨ ਤੇ ਜੋ ਗੱਲ ਸਾਹਮਣੇ ਆਏਗੀ, ਉਸ ਤੇ ਫਿਰ ਕਾਰਵਾਈ ਕੀਤੀ ਜਾਏਗੀ।
ਕਾਰਨਾਂ ਦਾ ਕੋਈ ਪਤਾ ਚੱਲ ਸਕਿਆ ਸਰ ਬਲਾਸਟ?
ਹਾਲੇ ਤਾਂ it's premature to say ਕਿ ਕਾਰਨ।
ਸਰ, ਕਿੰਨੇ ਕੁ ਜਣਿਆਂ ਦੀ ਮੌਤ ਦੀ ਕੋਈ?
ਹਾਲੇ ਇਨੀਸ਼ੀਅਲੀ ਚਾਰ ਲੋਸ ਆਫ ਲਾਈਫ the input ਹੈਗੀ ਹੈ, ਬਾਕੀ ਫਿਰ।
ਸਰ, ਇੰਜਰਡ ਕਿੰਨੇ ਹੋਏ ਆ, ਕੋਈ idea?
Injured, it's very difficult to quantify ਜਿਤਨੇ ਵੀ ਜੋ ਇਨੀਸ਼ੀਅਲ, ਕਿਉਂਕਿ ਅਰਲੀ ਮਾਰਨਿੰਗ ਸੀ ਤਾਂ ਕਾਫੀ ਪ੍ਰੋਮਪਟਲੀ ਇਹਨਾਂ ਨੂੰ ਸਿਵਲ ਹਸਪੀਟਲ ਤੇ ਅੱਗੇ ਏਮਸ ਬਠਿੰਡਾ ਭੇਜਿਆ ਗਿਆ ਹੈਗਾ। ਤੇ ਜੋ ਇੰਜਰੀ ਕਿਸੇ ਦੀ ਹੈਗੀ, ਉਸ ਦੀ ਜ਼ਿਆਦਾ ਇੱਕ ਵੈਲਿਊ ਹੈਗੀ ਕਿ ਜੋ ਉਸ ਨੂੰ ਤੁਰੰਤ ਮੈਡੀਕਲ ਏਡ ਮਿਲੇ, ਤੇ ਪੁਲਿਸ ਦੇ ਵੱਲੋਂ ਉਹ ਚੀਜ਼ ਪ੍ਰੋਮਿਨੈਂਟਲੀ ਕਰਾਈ ਗਈ। ਮੈਂ ਤੁਹਾਡੇ ਰਾਹੀਂ ਇਹ ਵੀ ਅਪੀਲ ਕਰਾਂਗਾ, ਇਸ 'ਚ ਪੈਨਿਕ ਕਰਨ ਦੀ ਕੋਈ ਲੋੜ ਨਹੀਂ ਹੈਗੀ। ਪੁਲਿਸ ਜੋ ਇੱਕ ਪ੍ਰੋਫੈਸ਼ਨਲ ਪੁਲਿਸਿੰਗ ਦੇ ਵੱਲੋਂ ਜੋ ਵੀ ਕਾਰਵਾਈ ਬਣਦੀ ਹੈ, ਉਹ ਕੀਤੀ ਜਾਏਗੀ।
Okay sir.